ਨਿਰਗੁਣਿਆਰੇ ਕੋ ਬਖਸ਼ ਲੈ ਸੁਆਮੀ, ਆਪੇ ਲਿਓ ਮਿਲਾਈ। ਤੂੰ ਬੇਅੰਤ ਤੇਰਾ ਅੰਤ ਨ ਪਾਇਆ, ਸ਼ਬਦ ਦੇਹੋ ਬੁਝਾਈ। ਹਰ ਜੀਉ ਤੁਧ ਵਿਟੋਂ ਬਲ ਜਾਈ। ਤਨ ਮਨ ਅਰਪੀ ਤੁਧ ਆਖੇ ਰਾਖੋ, ਸਦਾ ਰਹਾ ਸ਼ਰਨਾਈ। ਆਪਣੇ ਭਾਣੇ ਵਿੱਚ ਸਦਾ ਰਖ ਸੁਆਮੀ, ਹਰ ਨਾਮੋ ਦੇ ਵਡਿਆਈ। ਪੂਰੇ ਗੁਰ ਤੇ ਭਾਣਾ ਜਾਪੈ, ਅਨਦਿਨ ਸਹਿਜ ਸਮਾਈ। ਤੇਰੇ ਭਾਣੈ ਭਗਤ ਜੇ ਤੁਧ ਪਾਵੈ, ਆਪੇ ਬਖਸ਼ ਮਿਲਾਈ। ਤੇਰੇ ਭਾਣੈ ਸਦਾ ਸੁਖ ਪਾਇਆ, ਗੁਰ ਤ੍ਰਿਸ਼ਨਾ ਅਗਨ ਬੁਝਾਈ। ਜੋ ਤੂੰ ਕਰੇ ਸੋ ਹੋਵੈ ਕਰਤੇ, ਅਵਰ ਨ ਕਰਨਾ ਜਾਈ। ਨਾਨਕ ਨਾਮੈ ਜੇਵਡ ਅਵਰ ਨ ਦਾਤਾ, ਪੂਰੇ ਗੁਰ ਤੇ ਪਾਈ। ਨਿਰਗੁਣਿਆਰੇ ਕੋ ਬਖਸ਼ ਲੈ ਸੁਆਮੀ, ਆਪੇ ਲਿਓ ਮਿਲਾਈ। ਤੂੰ ਬੇਅੰਤ ਤੇਰਾ ਅੰਤ ਨ ਪਾਇਆ, ਸ਼ਬਦੇ ਦਿਓ ਬੁਝਾਈ। waheguru. ਚਰਨ ਕਮਲ ਆਧਾਰ ਜਨ ਕਾ ਆਸਰਾ, ਮਾਲ ਮਿਲਖ ਭੰਡਾਰ ਨਾਮ ਅਨੰਤ ਤਰਾ। ਧੰਨ ਧੰਨ ਸਤਿਗੁਰੂ ਪੰਜਵੇਂ ਪਾਤਸ਼ਾਹ ਦੁਆਰਾ ਇਹ ਉਚਾਰਨ ਕੀਤਾ ਹੋਇਆ ਸ਼ਬਦ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨੌ ਸੌ ਪੱਚੀ ਅੰਗ ਉੱਤੇ ਸੁਸ਼ੋਭਿਤ ਹੈ ਜੀ। ਆਓ ਇਸ ਸ਼ਬਦ ਦੇ ਦੂਸਰੇ ਪਦੇ ਦੀ ਵਿਚਾਰ ਕਰੀਏ। ਚਰਨ ਕਮਲ ਆਧਾਰ ਜਨ ਕਾ ਆਸਰਾ, ਚਰਨ ਕਮਲ ਆਧਾਰ ਜਨ ਕਾ ਆਸਰਾ।
ਉਸ waheguru ਦੇ ਕਮਲਾਂ ਵਰਗੇ ਚਰਨ, ਸੋਹਣੇ ਚਰਨਾਂ ਦਾ ਹੀ ਜਨ ਨੂੰ, ਭਗਤ ਜਨਾਂ ਨੂੰ, ਗੁਰਮੁਖ ਜਨਾਂ ਨੂੰ ਆਧਾਰ ਹੈ, ਆਸਰਾ ਹੈ। ਚਰਨ ਕਮਲ, ਸੋਹਣੇ ਚਰਨ, ਕਮਲਾਂ ਵਰਗੇ ਚਰਨ, ਆਧਾਰ ਜਨ ਕਾ ਆਸਰਾ। ਜਨ ਨੂੰ, ਭਗਤ ਜਨ ਨੂੰ, ਗੁਰਮੁਖ ਜਨਾਂ ਨੂੰ ਉਸ waheguru ਦੇ ਸੋਹਣੇ ਚਰਨ ਕਮਲਾਂ ਦਾ ਹੀ ਆਸਰਾ ਹੈ, ਆਧਾਰ ਹੈ। ਮਾਲ ਮਿਲਖ ਭੰਡਾਰ ਨਾਮ ਅਨੰਤ ਤਰਾ। ਭਗਤ ਜਨਾਂ ਨੂੰ, ਗੁਰਮੁਖ ਜਨਾਂ ਨੂੰ ਅਨੰਤ waheguru ਜੋ ਹੈ, ਅਨੰਤ ਬੇਅੰਤ, ਜਿਸ ਦਾ ਅੰਤ ਨਹੀਂ ਪਾਇਆ ਜਾ ਸਕਦਾ, ਉਸ waheguru ਦਾ ਜੋ ਅਨੰਤ ਹੈ, ਬੇਅੰਤ ਹੈ, ਉਸ ਦਾ ਨਾਮ ਹਿਰਦੇ ਦੇ ਵਿੱਚ ਟਿਕਾਣਾ, ਨਾਮ ਅਨੰਤ ਧਰਾ, ਧਰਾ ਆਪਣੇ ਹਿਰਦੇ ਦੇ ਵਿੱਚ ਟਿਕਾਣਾ, ਇਹੀ ਮਾਲ ਮਿਲਖ ਭੰਡਾਰ, ਇਹੀ ਧਨ ਹੈ, ਇਹੀ ਮਿਲਖ ਜ਼ਮੀਨ ਹੈ, ਇਹੀ ਜ਼ਮੀਨ ਦੀ ਮਾਲਕੀ ਹੈ, ਇਹੀ ਭੰਡਾਰ ਖਜ਼ਾਨਿਆਂ ਦੇ ਭੰਡਾਰ ਹਨ। ਨਾਮ ਅਨੰਤ ਧਰਾ, ਉਹ waheguru ਬੇਅੰਤ ਦਾ ਨਾਮ ਜੋ ਹੈ ਉਸ ਨੂੰ ਹਿਰਦੇ ਦੇ ਵਿੱਚ ਟਿਕਾਣਾ, ਇਹੀ ਭਗਤ ਜਨਾਂ ਲਈ, ਗੁਰਮੁਖ ਜਨਾਂ ਲਈ ਦੁਨੀਆ ਦੇ ਧਨ, ਦੁਨੀਆ ਦੀਆਂ ਮਲਕੀਅਤਾਂ, ਦੁਨੀਆ ਦੇ ਖਜ਼ਾਨਿਆਂ ਦੇ ਭੰਡਾਰ ਹਨ। ਨਾਮ ਨਰ ਹਰ ਨਿਧਾਨ ਜਿਨ ਕੈ, ਰਸ ਭੋਗ ਏਕ ਨਾਰਾਇਣਾ। ਨਾਮ ਨਰ ਹਰ, ਨਰ ਹਰ ਪਰਮਾਤਮਾ, ਨਿਧਾਨ ਜਿਨ ਕੈ, ਉਸ waheguru ਦਾ ਨਾਮ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਖਜ਼ਾਨਾ ਹੈ, ਨਿਧਾਨ ਖਜ਼ਾਨਾ, ਨਰਹਰ ਦਾ ਨਾਮ, ਉਸ waheguru ਦਾ ਨਾਮ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਖਜ਼ਾਨਾ ਹੈ, ਰਸ ਭੋਗ ਏਕ ਨਾਰਾਇਣਾ, ਉਹਨਾਂ ਦੇ ਲਈ ਉਸ waheguru ਦਾ ਨਾਰਾਇਣ ਦਾ ਨਾਮ ਹੀ ਸਾਰੇ ਦੁਨੀਆ ਦੇ ਰਸ ਭੋਗ ਹਨ। ਰਸ ਰੂਪ ਰੰਗ ਅਨੰਤ ਬੀਠਲ ਸਾਸ ਸਾਸ ਧਿਆਇਨਾ।
ਉਹ ਅਨੰਤ ਰੂਪ ਜੋ waheguru ਹੈ, ਬੇਅੰਤ ਹੈ ਜੋ ਅਨੰਤ ਬੇਅੰਤ, ਜਿਸ ਦਾ ਅੰਤ ਨਹੀਂ ਪਾਇਆ ਜਾ ਸਕਦਾ। ਬੀਠਲ ਜੋ ਮਾਇਆ ਤੋਂ ਰਹਿਤ waheguru ਹੈ, ਉਸ ਦਾ ਸਾਸ ਸਾਸ ਧਿਆਣਾ, ਉਸ ਦਾ ਨਾਮ ਹਰ ਸਾਸ ਦੇ ਨਾਲ ਲੈਣਾ, ਇਹੀ ਭਗਤ ਜਨਾਂ ਲਈ ਦੁਨੀਆ ਦੇ ਰਸ ਹਨ, ਦੁਨੀਆ ਦੇ ਰੂਪ ਹਨ, ਦੁਨੀਆ ਦੇ ਰੰਗ ਹਨ। ਉਹਨਾਂ ਲਈ ਉਸ waheguru ਦਾ ਨਾਮ ਧਿਆਣਾ ਹੀ ਸਾਰੇ ਦੁਨੀਆ ਦੇ ਰਸ ਮਿਲ ਜਾਂਦੇ ਹਨ, ਸਾਰੇ ਦੁਨੀਆ ਦੇ ਰੂਪ ਉਸੇ ਵਿੱਚ ਹੀ ਆ ਜਾਂਦੇ ਹਨ, ਸਾਰੇ ਦੁਨੀਆ ਦੇ ਰੰਗ ਹਨ। ਕਿਲ ਵਿਖ ਹਰਨਾ ਨਾਮ ਪੁਨਹ ਚਰਨਾ, ਨਾਮ ਜਮ ਕੀ ਤਰਾਸ ਹਰਾ। ਕਿਲ ਵਿਖ ਹਰਨਾ ਨਾਮ, ਜੋ waheguru ਦਾ ਨਾਮ ਹੈ ਉਹ ਸਾਰੇ ਪਾਪਾਂ ਨੂੰ ਹਰਨ ਵਾਲਾ ਹੈ, ਖਤਮ ਕਰਨ ਵਾਲਾ ਹੈ। ਸਾਰੇ ਪਾਪ ਉਸ waheguru ਦੇ ਨਾਮ ਜਪਣ ਦੇ ਨਾਲ ਖਤਮ ਹੋ ਜਾਂਦੇ ਹਨ। ਪੁਨਹ ਚਰਨਾ, ਨਾਮ ਦੇ ਨਾਲ ਪੁਨਹ ਚਰਨਾ, ਪੁਨਹ ਚਰਨਾ ਕਿਸੇ ਕੀਤੇ ਹੋਏ ਕੰਮ ਦੇ ਲਈ ਪ੍ਰਾਸ਼ਚਿਤ ਕਰਨਾ। ਜਿਸ ਤਰ੍ਹਾਂ ਕਿ ਸੁਖਮਨੀ ਸਾਹਿਬ ਜੀ ਦੇ ਵਿੱਚ ਵੀ ਆਪਾਂ ਪਾਠ ਕਰਦੇ ਹਾਂ, ਅਨਕ ਪੁਨਹ ਚਰਨ, ਅਨਕ ਪੁਨਹ ਚਰਨ ਕਰਤ ਨਹੀਂ ਤਰੈ, ਹਰ ਕੋ ਨਾਮ ਕੋਟ ਪਾਪ ਪਰ ਹਰੈ। ਅਨਕ ਪੁਨਹ ਚਰਨ ਕਰਤ ਨਹੀਂ ਤਰੈ, ਕਈ ਤਰ੍ਹਾਂ ਦੇ ਪੁਨਹ ਚਰਨ ਕਰਨੇ, ਜੋ ਕੀਤੇ ਹੋਏ ਪਿਛਲੇ ਕਰਮ ਹਨ ਉਹਨਾਂ ਦੇ ਲਈ ਪ੍ਰਾਸ਼ਚਿਤ ਕਰਨਾ। ਪ੍ਰਾਸ਼ਚਿਤ ਕਰਨ ਲਈ ਕਈ ਤਰ੍ਹਾਂ ਦੇ ਧਾਰਮਿਕ ਅਡੰਬਰ ਕਰਨੇ, ਪਰ ਸਤਿਗੁਰੂ ਜੀ ਕਹਿੰਦੇ ਹਨ ਉਹਨਾਂ ਦੇ ਨਾਲ ਨਹੀਂ ਤੂੰ ਤਰ ਸਕਦਾ। ਅਣਕ ਪੁਨਹ ਚਰਨ ਕਰਤ ਨਹੀਂ ਤਰੈ, ਹਰ ਕੋ ਨਾਮ ਕੋਟ ਪਾਪ ਪਰ ਹਰੈ। ਹਰੀ ਦਾ ਨਾਮ ਜੋ ਹੈ ਉਹ ਕਰੋੜਾਂ ਹੀ ਪਾਪਾਂ ਨੂੰ ਹਰਨ ਵਾਲਾ ਹੈ। ਹੋਰ ਕਿਸੇ ਤਰ੍ਹਾਂ ਵੀ ਇਹ ਪੁਨਹ ਚਰਨ ਜੋ ਪ੍ਰਾਸ਼ਚਿਤ ਕਰਮਾਂ ਨੂੰ ਨਹੀਂ ਹੋ ਸਕਦੇ, ਸਿਰਫ ਉਸ waheguru ਦੇ ਨਾਮ ਦੇ ਨਾਲ ਹੀ ਇਹ ਪੁਨਹ ਚਰਨ ਪ੍ਰਾਸ਼ਚਿਤ ਕਰਮ ਹੋ ਸਕਦੇ ਹਨ। ਸਤਿਗੁਰੂ ਜੀ ਦਾ ਇਹ ਉਪਦੇਸ਼ ਹੈ। ਘੋਰ ਦੁਖੀਆਂ ਅਨਿਕ ਹਤਿਅੰ ਘੋਰ ਦੁਖੀਆਂ ਅਨਿਕ ਹਤਿਅੰ ਜਨਮ ਦਰਿਦਰੰ ਮਹਾ ਵਿਖਿਆਦੰ। ਇਹੋ ਜਿਹੇ ਕਰਮ ਹੋਣ ਕਿ ਘੋਰ ਦੁਖੀਆਂ ਅਨਿਕ ਹਤਿਅੰ ਜਨਮ ਦਰਿਦਰੰ ਮਹਾ ਬਖਿਆਦੰ, ਇਹੋ ਜਿਹੇ ਕਰਮ ਹੋਣ, ਪਰ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਮਿਟੰਤ ਸਗਲ ਸਿਮਰੰਤ ਹਰ ਨਾਮ। ਇਹ ਸਾਰੇ ਹੀ ਉਸ waheguru ਦੇ ਨਾਮ ਜਪਣ ਦੇ ਨਾਲ ਖਤਮ ਹੋ ਜਾਂਦੇ ਹਨ। ਮਿਟੰਤ ਸਗਲ ਸਿਮਰੰਤ ਹਰ ਨਾਮ। ਜਿਸ ਤਰ੍ਹਾਂ ਇੱਕ ਅੱਗ ਦੀ ਚੰਗਿਆੜੀ, ਲੱਖਾਂ ਹੀ ਲੱਕੜੀਆਂ ਹੋਣ, ਲੱਖਾਂ ਮਣਾਂ ਲੱਕੜੀਆਂ ਹੋਣ, ਇੱਕ ਚੰਗਿਆੜੀ ਵਿੱਚ ਅੱਗ ਦੀ ਪਾ ਦਈਏ ਤਾਂ ਉਹ ਲੱਖਾਂ ਮਣ ਲੱਕੜੀਆਂ ਜੋ ਹਨ ਖਤਮ ਹੋ ਜਾਂਦੀਆਂ ਹਨ। ਉਸ ਨੂੰ ਲੱਖਾਂ ਮਣਾਂ ਅੱਗ ਲਿਆਉਣ ਦੀ ਜ਼ਰੂਰਤ ਨਹੀਂ ਪੈਂਦੀ, ਸਿਰਫ ਇੱਕ ਕਿਣਕਾ ਹੀ, ਇੱਕ ਛੋਟੀ ਜਿਹੀ ਅੱਗ ਦਾ ਕਿਣਕਾ ਲਿਆ ਕੇ ਉਸ ਲੱਖ ਮਣਾਂ ਦੇ ਢੇਰ ਦੇ ਵਿੱਚ ਪਾ ਦਿੱਤਾ ਜਾਵੇ ਤਾਂ ਉਹ ਸਾਰੇ ਹੀ ਸੁਆਹ ਹੋ ਜਾਂਦੇ ਹਨ। ਕਿਉਂਕਿ ਸਤਿਗੁਰੂ ਜੀ ਸੁਖਮਨੀ ਸਾਹਿਬ ਜੀ ਦੇ ਵਿੱਚ ਵੀ ਸਾਨੂੰ ਉਪਦੇਸ਼ ਕਰਦੇ ਹਨ, ਕਿਨਕਾ ਏਕ ਜਿਸ ਜੀ ਵਸਾਵੈ। ਇੱਕ ਕਿਣਕਾ ਜਿਹਾ, ਛੋਟਾ ਜਿਹਾ ਹੀ, ਕਿਨਕਾ ਏਕ ਜਿਸ ਜੀ ਵਸਾਵੈ, ਤਾਂ ਕੀ ਮਹਿਮਾ ਗਣੀ ਨ ਆਵੈ। ਸਿਰਫ ਉਸ waheguru ਦਾ ਥੋੜਾ ਜਿਹਾ ਕਿਣਕਾ ਅੰਦਰ ਵਸ ਜਾਵੇ, ਉਸ ਦੀ, ਉਸ ਭਗਤ ਜਨ ਦੀ, ਉਸ ਗੁਰਮੁਖ ਜਨ ਦੀ ਵਡਿਆਈ ਹੀ ਨਹੀਂ ਕਹੀ ਜਾ ਸਕਦੀ। ਇਹੋ ਜਿਹਾ ਨਾਮ ਹੈ ਕਿਲਵਿਖ ਹਰਨਾ, ਸਾਰੇ ਪਾਪਾਂ ਨੂੰ ਹਰਨ ਵਾਲਾ ਨਾਮ। ਪੁਨਹ ਚਰਨਾ, ਇਹੀ ਨਾਮ ਹੀ ਪ੍ਰਾਸ਼ਚਿਤ ਕਰਮ ਕਰਨ ਵਾਲਿਆਂ ਨੂੰ, ਜੋ ਕਰਮ ਹਨ ਉਹ ਸਾਰੇ ਖਤਮ ਕਰਨ ਵਾਲਾ ਹੈ। ਨਾਮ ਜਮ ਕੀ ਤਰਾਸ ਹਰਾ, ਅਤੇ ਨਾਮ ਹੀ ਜਮ ਦੀ ਡਰ, ਮੌਤ ਦਾ ਡਰ ਖਤਮ ਕਰਨ ਵਾਲਾ ਹੈ, ਮੌਤ ਦਾ ਸਹਿਮ ਖਤਮ ਕਰਨ ਵਾਲਾ ਹੈ। ਬਿਨਵੰਤ ਨਾਨਕ ਰਾਸ ਜਨ ਕੀ ਚਰਨ ਕਮਲਾਂ ਆਸਰਾ। ਬਿਨਵੰਤ ਨਾਨਕ, ਸਤਿਗੁਰੂ ਜੀ ਉਪਦੇਸ਼ ਕਰ ਰਹੇ ਹਨ, ਆਖਦੇ ਹਨ, ਬੇਨਤੀ ਕਰਦੇ ਹਨ, ਰਾਸ ਜਨ ਕੀ ਚਰਨ ਕਮਲਾ ਆਸਰਾ। ਉਸ waheguru ਦੇ ਚਰਨ ਕਮਲਾਂ ਦਾ ਜੋ ਆਸਰਾ ਹੈ, ਆਧਾਰ ਹੈ, ਇਹੀ ਜਨਾਂ ਦੀ, ਭਗਤ ਜਨਾਂ ਦੀ ਰਾਸ ਪੂੰਜੀ ਹੈ। ਇਹ ਦੁਨੀਆ ਵਾਲੀ ਪੂੰਜੀ ਜੋ ਸਾਰੀ ਹੈ ਇਹ ਇੱਥੇ ਹੀ ਰਹਿ ਜਾਂਦੀ ਹੈ, ਇੱਥੇ ਹੀ ਖਤਮ ਹੋ ਜਾਂਦੀ ਹੈ। ਇਹ ਰਾਸ ਪੂੰਜੀ ਜੋ ਅਸਲ ਪੂੰਜੀ ਹੈ, ਇਸ ਨੂੰ ਹੀ ਭਗਤ ਜਨ ਆਪਣੇ ਨਾਲ ਰੱਖਦੇ ਹਨ, ਉਹ ਹੈ ਨਾਮ ਦੀ ਪੂੰਜੀ। ਇਹ ਨਾਮ ਦੀ ਪੂੰਜੀ ਹੀ ਨਾਲ ਜਾਣੀ ਹੈ। ਇਸੇ ਕਰਕੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਬਿਨਵੰਤ ਨਾਨਕ ਰਾਸ ਜਨ ਕੀ, ਰਾਸ ਜਨ ਕੀ, ਭਗਤ ਜਨਾਂ ਦੀ ਪੂੰਜੀ ਕੀ ਹੈ? ਚਰਨ ਕਮਲਾਂ ਆਸਰਾ, ਉਸ waheguru ਦੇ ਚਰਨ ਕਮਲਾਂ ਦਾ ਆਸਰਾ ਤੱਕਣਾ, ਉਸ waheguru ਦੇ ਚਰਨ ਕਮਲਾਂ ਦੇ ਨਾਲ ਜੁੜਨਾ, ਉਸ waheguru ਦੇ ਚਰਨ ਕਮਲ ਕੀ ਹਨ? ਉਸ ਸਤਿਗੁਰੂ ਦੀ ਬਖਸ਼ੀ ਹੋਈ ਬਾਣੀ, ਸਤਿਗੁਰੂ ਦੇ ਬਖਸ਼ੇ ਹੋਏ ਸ਼ਬਦ ਹੀ ਉਸ waheguru ਦੇ ਚਰਨ ਹਨ। ਇਹਨਾਂ ਸ਼ਬਦਾਂ ਦੇ ਨਾਲ ਜੁੜਨਾ, gurbani ਦੇ ਨਾਲ ਜੁੜਨਾ, ਉਸ waheguru ਦੇ ਇਸ ਬਾਣੀ ਦੇ ਰਾਹੀਂ ਗੁਣ ਗਾਉਣੇ, ਇਹ ਹੀ ਉਸ waheguru ਦੇ ਚਰਨ ਕਮਲਾਂ ਦਾ ਆਸਰਾ ਹੈ। ਸਤਿਗੁਰੂ ਕਿਰਪਾ ਕਰਨ, ਅਸੀਂ ਵੀ ਬਾਣੀ ਦੇ ਨਾਲ ਜੁੜੀਏ, ਸਤਿਗੁਰੂ ਜੀ ਦਾ ਜੋ ਉਪਦੇਸ਼ ਦਿੱਤਾ ਉਸ ਨੂੰ ਮੰਨੀਏ ਅਤੇ ਮੰਨ ਕੇ ਆਪਣਾ ਜਨਮ ਹੈ ਉਹ ਸਫਲਾ ਕਰ ਸਕੀਏ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।